ਕੰਪਲੈਕਸ ਚੈੱਕ ਕਰਨਾ ਵਾਪਰੀ ਕਿ ਕੀ ਮਾਮਲਾ ਹੈ ਸਾਰਾ ਇਹ ਇੱਕ ਰਵੀ ਕੁਮਾਰ ਨਾਮ ਦਾ ਲੜਕਾ ਰੰਗੇਸ਼ਾ ਕਲੋਨੀ ਦਾ ਕਤਵਾਲੀ ਏਰੀਆ ਦਾ ਰਹਿਣ ਵਾਲਾ ਜਿਹਦੇ ਤੇ ਜਿਹਦੇ ਖਿਲਾਫ ਕੱਲ ਮਕਦਮਾ ਦਰਜ ਕੀਤਾ ਗਿਆ ਸੀ 50 ਗ੍ਰਾਮ ਹੈਰੋਇਨ ਦਾ ਸਿਵਲਾਈ ਥਾਣੇ ਚ ਜਿਹੇ ਜਿਹਨੂੰ ਅੱਜ ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ ਚ ਟੀਮ ਅੱਜ ਉਹਨੂੰ ਮਾਨਯੋਗ ਅਦਾਲਤ ਚ ਚੌਥੀ ਫਲੋਰ ਤੇ ਲੈ ਕੇ ਆਈ ਸੀ ਪੇਸ਼ ਕਰਨਾ ਜਦੋਂ ਚੌਥੇ ਫਲੋਰ ਤੇ ਇੱਕਦਮ ਇਹ ਇਸ ਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਉੱਥੇ ਜਦੋਂ ਪੁਲਿਸ ਦੀ ਕਸਟਡੀ ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ ਮੁਲਾਜ਼ਮੇ ਦੇ ਪਿੱਛੇ ਭੱਜੇ ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾ ਨੇ ਆਪਣੀ ਗੱਟੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰ ਹਸਪਤਾਲ ਐਡਮਿਟ ਕਰਾਇਆ ਜਿਹਦਾ ਇਲਾਜ ਕਰਾਇਆ ਜਾ ਰਿਹਾ ਜੋ ਦਰਾਨਾ ਮਾਚਾ ਕਿੰਨੇ ਕੇ ਸੱਟ ਲੱਗੀ ਹੈ ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ ਸਾਰੀ ਟੀਮ ਸਾਡੀ ਇੱਥੇ ਨਸ਼ੇ ਦਾ ਆਦੀ ਹੋਤੀ ਸੀ ਇਹ ਨਸ਼ੇ ਦਾ ਆਦੀ ਹੈ ਤੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ ਵੀ ਬਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜਾ ਕਤਵਾਲੀ ਥਾਣੇ ਪਰਚਾ ਦਰਜ ਨੇ ਇਹ ਨਸ਼ਾ ਵੇਚਣ ਦਾ ਆਦੀ ਸੀ ਕਿੰਨੇ ਪਰਚੇ ਦਰਜ ਨੇ ਨਸ਼ਾ ਲੈਣ ਦਾ ਪੰਜਾਬ ਵਿੱਚ ਕਿੰਨੇ ਹਾਲ ਹੀ ਦੀ ਘੜੀ ਜੋ ਰਿਕਾਰਡ ਚੋਂ ਪਤਾ ਲੱਗਿਆ ਦੋ ਮੁਕਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ 2022 ਤੇ 23 ਦੇ ਤੇ ਬਾਕੀ ਰਿਕਾਰਡ ਸਾਰੇ ਐਨਡੀਪੀਐਸ ਦੇ ਸਰ ਐਨਡੀਪੀਐਸ ਤੇ ਐਕਸਰਸਾਈਜ਼ ਹੈ ਸਰ ਜਿਸ ਤਰ੍ਹਾਂ ਇੱਥੇ ਕੋਰਟ ਜੋ ਛਾਲ ਮਾਰ ਰਹੇ ਨੇ ਇਸ ਦੇ ਉੱਪਰ ਵੀ ਕਾਰਵਾਈ ਹੋਏਗੀ ਇਸ ਦੇ ਖਿਲਾਫ ਜੋ ਇਹਨੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਇਹਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਸ ਸੰਬੰਧ ਚ ਕਾਰਵਾਈ ਜੋ ਬਣਦੀ ਕਾਨੂੰਨੀ ਕਾਨੂੰਨੀ ਕਾਰਵਾਈ ਨਵਾਂ ਮੁਕਦਮਾ ਦਰਜ ਕੀਤਾ ਗਿਆ ਡਾਕਟਰ ਕੰਡੀਸ਼ਨ ਕਿਤਾ ਕਹਿੰਦੇ ਨੇ ਡਾਕਟਰ ਹਜੇ ਕਲੀਅਰ ਕਰ ਰਹੇ ਆ ਉਹ ਦਾ ਇਲਾਜ ਚੱਲ ਰਿਹਾ ਹੈ ਥੈਂਕ ਯੂ ਸਰ ਹੋਪਫੁਲੀ ਠੀਕ ਥੈਂਕ ਯੂ